panjab university ਦੇਸ਼ ਦੀ ਵਾਹਦ ਇੱਕੋ ਇੱਕ ਅਜਿਹੀ university ਹੈ ਜੋ ਲੋਕਤਾਂਤਰਿਕ ਤਰੀਕੇ ਨਾਲ ਚੱਲਦੀ ਹੈ, ਪਰ ਲੋਕਤਾਂਤਰਿਕ ਤਰੀਕੇ ਨਾਲ ਚੁਣੇ ਆਗੂ ਹੀ ਲੋਕਤੰਤਰ ਦੇ ਦੁਸ਼ਮਣ ਬਣ ਜਾਂਦੇ ਨੇ। ਇਹੋ ਚੁਣੇ ਹੋਏ ਨੁਮਾਇੰਦੇ ਹੁਣ ਇਸ ਪੰਜਾਬ university ਨੂੰ ਬੰਦ ਕਰਨ ਉੱਤੇ ਉਤਾਰੂ ਹੋ ਗਏ ਨੇ। ਇਹ ਪ੍ਰਗਟਾਵਾ ਪੰਜਾਬ university ਵਿੱਚ ਚੱਲ ਰਹੇ ਵਿਦਿਆਰਥੀਆਂ ਦੇ ਧਰਨੇ ਵਿੱਚ ਸ਼ਾਮਲ ਹੋਏ ਅਮਿਤੋਜ ਮਾਨ ਅਤੇ ਗਾਇਕ babbu mann ਨੇ ਕੀਤਾ। ਪੰਜਾਬ university ਦੀ senate ਨੂੰ ਤੋੜਨ, ਵਿਦਿਆਰਥੀਆਂ ਤੋਂ ਹਲਫੀਆ ਬਿਆਨ ਲੈਣ ਅਤੇ ਕੁਝ ਹੋਰਨਾਂ ਮੁੱਦਿਆਂ ਉੱਤੇ ਚੰਡੀਗੜ੍ਹ ਸਥਿਤ ਪੰਜਾਬ university ਵਿੱਚ ਕੁਝ ਦਿਨਾਂ ਤੋਂ ਦਿਨ ਰਾਤ ਦਾ ਸੰਘਰਸ਼ ਚੱਲ ਰਿਹਾ ਹੈ। ਹਰਿਆਣੇ ਨਾਲ ਸੰਬੰਧਿਤ university ਵਿੱਚ ਕਾਨੂੰਨ ਦੀ ਪੜ੍ਹਾਈ ਕਰ ਰਿਹਾ ਵਿਦਿਆਰਥੀ ਅਭਿਸ਼ੇਕ ਡਾਗਰ ਮਰਨ ਵਰਤ ਉੱਤੇ ਬੈਠਾ ਹੋਇਆ ਸੀ। ਸੱਤ ਦਿਨ ਬਾਅਦ ਹਲਫੀਆ ਬਿਆਨ ਵਾਲਾ ਫੈਸਲਾ ਵਾਪਸ ਲਏ ਜਾਣ ਉੱਤੇ ਅਭਿਸ਼ੇਕ ਡਾਗਰ ਨੇ ਜੂਸ ਪੀ ਕੇ ਆਪਣਾ ਮਰਨ ਵਰਤ ਤੋੜ ਦਿੱਤਾ, ਪਰ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਾਉਣਾ ਪਿਆ। ਇਸ ਜਿੱਤ ਨੂੰ ਛੋਟੀ ਜਿੱਤ ਕਰਾਰ ਦਿੰਦਿਆਂ ਵੱਡੀ ਜਿੱਤ ਵੱਲ ਕਦਮ ਦੱਸਿਆ ਗਿਆ ਅਤੇ ਸੰਘਰਸ਼ ਜਾਰੀ ਰੱਖਣ ਦਾ ਅਹਿਦ ਲਿਆ ਗਿਆ। ਇਸ ਧਰਨੇ ਵਿੱਚ ਹੁਣ ਤੱਕ ਕਈ ਨਾਮੀ ਲੋਕ ਸ਼ਮੂਲੀਅਤ ਕਰ ਚੁੱਕੇ ਨੇ ਅਤੇ ਕਈ ਸਿਆਸਤਦਾਨ ਵੀ। ਅਮਿਤੋਜ ਮਾਨ ਇੱਕ ਤੋਂ ਵੱਧ ਵਾਰ ਧਰਨੇ ਵਿੱਚ ਆਉਣ ਵਾਲਿਆਂ ਵਿੱਚ ਸ਼ਾਮਲ ਹੈ। ਅੱਜ ਉਹ ਉੱਘੇ ਗਾਇਕ babbu mann ਨਾਲ ਧਰਨੇ ਵਿੱਚ ਪੁੱਜੇ। ਇਸੇ university ਵਿੱਚ ਪੜ੍ਹਾਈ ਸਮੇਂ ਗਾਇਕੀ ਦੇ ਖੇਤਰ ਵਿੱਚ ਆਏ ਅਤੇ ਪ੍ਰਵਾਨ ਚੜ੍ਹੇ babbu mann ਨੇ ਵੀ ਹਮਾਇਤ ਦਿੰਦਿਆਂ ਆਪਣੇ ਵਿਚਾਰ ਰੱਖੇ। ਇਸੇ ਤਰ੍ਹਾਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ channi ਵੀ ਸੰਘਰਸ਼ ਦੀ ਹਮਾਇਤ ਵਿੱਚ ਆਏ। channi ਨੇ ਤਾਂ ਸਿੱਧਾ bjp ਅਤੇ rss ਉੱਤੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਪੰਜਾਬ university ਨੂੰ ਕੇਂਦਰ ਸਰਕਾਰ ਆਪਣਾ ਹੱਥ ਠੋਕਾ ਬਣਾਉਣਾ ਚਾਹੁੰਦੀ ਹੈ। ਪੰਜਾਬ university ਵਿੱਚ ਜੋ ਕੁਝ ਹੁੰਦਾ ਹੈ ਉਹ rss ਦੇ ਇਸ਼ਾਰੇ ਉੱਤੇ ਹੁੰਦਾ ਹੈ। ਇਕਾਨਵੇਂ ਮੈਂਬਰੀ senate ਨੂੰ ਤੋੜ ਕੇ ਇਕੱਤੀ ਮੈਂਬਰਾਂ ਤੱਕ ਸੀਮਿਤ ਕੀਤਾ ਜਾ ਰਿਹਾ ਹੈ। ਇਸ ਤੋਂ ਇਲਾਵਾ university ਦੀ syndicate ਨੂੰ ਵੀ ਨੋਮੀਨੇਟਡ ਕੀਤਾ ਜਾ ਰਿਹਾ ਹੈ। channi ਮੁਤਾਬਕ ਪੰਜਾਬ ਨੂੰ university ਵਿੱਚੋਂ ਹੀ ਕੱਢਿਆ ਜਾ ਰਿਹਾ ਹੈ। ਹੁਣ ਇਸ ਮੁੱਦੇ ਉੱਤੇ ਦਸ ਨਵੰਬਰ ਨੂੰ ਵਿਸ਼ਾਲ ਧਰਨਾ university ਵਿੱਚ ਦੇਣ ਅਤੇ ਉਸ ਦਿਨ ਪੰਜਾਬ university ਬੰਦ ਰੱਖਣ ਦੇ ਨਾਲ ਨਾਲ ਚੰਡੀਗੜ੍ਹ ਬੰਦ ਦਾ ਵੀ ਸੱਦਾ ਦਿੱਤਾ ਗਿਆ ਹੈ। ਪਹਿਲਾਂ ਦੇਖੋ ਧਰਨੇ ਵਿੱਚ ਸ਼ਾਮਲ ਹੋਏ ਅਮਿਤੋਜ ਮਾਨ ਨੇ ਕਿਹੜੀ ਗੱਲ ਸਭ ਦੇ ਸਾਹਮਣੇ ਰੱਖੀ।
ਇੱਕ ਬਹੁਤ ਵੱਡੀ ਲੜਾਈ university ਦੀ ਚੱਲ ਰਹੀ ਹੈ ਔਰ ਉਹਦੇ 'ਚ ਸਭ ਤੋਂ ਵੱਡਾ ਜਿਹੜਾ ਮਸਲਾ ਹੈ, senate ਨੂੰ ਤੋੜਿਆ ਗਿਆ ਹੈ। senate ਇਹ ਸਾਡੇ ਦੇਸ਼ 'ਚ ਇੱਕ ਵਾਹਿਦ university ਹੈ, ਕੱਲੀ university ਹੈ ਜਿਹੜੀ ਡੈਮੋਕ੍ਰੈਟਿਕ ਵੇ ਨਾਲ ਹੈ ਔਰ ਇਹ ਇਹਨਾਂ ਨੂੰ ਹਜ਼ਮ ਨਹੀਂ ਹੁੰਦਾਗਾ। ਔਰ ਉਹ ਚਾਹੇ ਆ ਸੰਘੀ ਹੋਣ, ਚਾਹੇ ਉਹ ਕਾਂਗਰਸ ਵਾਲੇ ਹੋਣ, ਜੋ ਵੀ ਦਿੱਲੀ ਤੇ ਬਹਿੰਦਾ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਸਾਡੇ ਹਿਸਾਬ ਨਾਲ ਚੀਜ਼ਾਂ ਹੋਣ, ਨਾ ਕਿ ਡੈਮੋਕ੍ਰੈਟਿਕ ਵੇ ਨਾਲ। ਇਹ ਬਣਦੇ ਡੈਮੋਕ੍ਰੇਸੀ ਕਰਕੇ ਆ ਤੇ ਡੈਮੋਕ੍ਰੇਸੀ ਦੇ ਹੀ ਦੁਸ਼ਮਣ ਬਣ ਜਾਂਦੇ ਆ ਬਾਅਦ ਚ। ਇੱਥੇ university 'ਚ ਜੋ ਆਪਾਂ ਬੈਠੇ ਆ, ਤੁਸੀਂ ਖੜੇ ਹੋ, ਉਹਦੀ ਵਜ੍ਹਾ ਵੀ ਆਹੀ ਹੈ। ਇਸ ਪੰਜਾਬ university ਇੱਕੋ ਇੱਕ university ਹੈ। ਹੁਣ ਕੀ ਹੋਇਆ ਸੀ ਕਿ senate ਤੋੜ ਦਿੱਤੀ ਗਈ ਸੀ, ਆਂਦੇ ਨਹੀਂ ਜੀ ਵੀਸੀ ਦੇ ਹਿਸਾਬ ਨਾਲ ਚੱਲੂ ਸਾਰਾ ਕੁਝ। ਮੈਨੂੰ ਤਾਂ ਦੋ ਲੱਖ ਤੋਂ ਦਸ ਹਜ਼ਾਰ ਤੱਕ ਤਾਂ ਸਟੂਡੈਂਟ ਹੀ ਹੈ ਨਾ ਪੰਜਾਬ university ਦੇ ਥੱਲੇ, ਦੋ ਸੌ ਕਾਲਜ ਨੇ। ਇਹਨਾਂ ਦਾ ਪ੍ਰਬੰਧਨ ਇਹ ਆਂਦੇ ਡੈਮੋਕ੍ਰੈਟਿਕ ਵੇ ਨਾਲ ਨਾ ਹੋਵੇ, ਧੱਕੇ ਨਾਲ ਹੋਵੇ। ਆਹੀ ਕੋਸ਼ਿਸ਼ ਸੀ ਨਾ ਕਿ ਇਹਨਾਂ ਨੇ ਬੱਬੂ ਹੋਰ ਕੰਮ ਕੀਤਾ ਸੀ ਕਿ affidavit ਦਿਓ, ਤੂੰ ਵੀ ਇਸ university 'ਚ ਪੜ੍ਹਦਾ ਰਿਹਾ, ਪਤਾ affidavit ਕੀ ਮੰਗਿਆ? ਆਂਦੇ ਤੁਸੀਂ ਨਹੀਂ ਨਹੀਂ ਆਂਦੇ ਇੰਨਾ ਉੱਚੀ ਵੀ ਨਹੀਂ ਬੋਲੂਗੇ ਤੁਸੀਂ, ਨਾਰਾ ਕਿਹੜਾ ਲਾਉਂਗੇ? ਉਹ ਆਪਣੇ ਜਿਵੇਂ ਆਪਾਂ ਕਹਿੰਦੇ ਨੇ ਨਾ ਇੰਨੇ ਡੀਬੀ ਲਾ, ਹੁਣ ਦੱਸ ਇਹ ਬੱਚੇ ਵਿਚਾਰੇ ਇਹ ਵੇਖਣਗੇ ਸਾਡਾ ਡੀਬੀ ਤਾਂ ਨਹੀਂ ਵੱਧ ਗਿਆ ਕਿਤੇ ਉੱਚਾ, ਸਾਡੀ ਐਡਮਿਸ਼ਨ ਕੈਂਸਲ ਕਰ ਦੇਣਗੇ। ਇਹ ਇਹ ਮਤਲਬ ਕਾਨੂੰਨ ਸਕੂਲਾਂ 'ਚ ਨਹੀਂ ਯਾਰ। ਤੇ ਤੇ ਤੁਸੀਂ ਉਹ ਬੱਚੇ ਜਿਹੜੇ ਮੈਚਿਓਰਡ ਬੱਚੇ ਨੇ, ਜਿਨ੍ਹਾਂ ਨੇ ਦੇਸ਼ ਪ੍ਰਦੇਸ਼ ਚਲਾਉਣੇ ਆ, ਉਹਨਾਂ ਤੇ ਤੁਸੀਂ ਲਾਉਂਗੇ। ਖੈਰ, ਉਹਦੀ ਪਹਿਲੀ ਲੜਾਈ ਉਹ ਜਿੱਤ ਹੋ ਗਈ ਹੈ, ਹਨਾ? ਔਰ ਸਾਡਾ ਇੱਥੇ ਮੁੰਡਾ ਬੈਠਾ ਸੀ ਅਭਿਸ਼ੇਕ ਡਾਗਰ, ਇੱਥੇ ਬੈਠਾ ਸੀ ਔਰ ਉਹ ਹਰਿਆਣੇ ਤੋਂ ਸੀ ਔਰ ਸੱਤਵਾਂ ਦਿਨ ਸੀ ਨਾ ਅੱਜ, ਸੱਤਵਾਂ ਦਿਨ ਮਰਨ ਵਰਤ ਦਾ ਸੀ। ਅੱਜ ਉਹਨੂੰ ਹੁਣੇ ਇਹਨਾਂ ਨੇ ਜੂਸ ਜੂਸ ਹੀ ਪਿਆ ਨਾ, ਜੂਸ ਪਿਆਇਆ ਤੇ ਹਸਪੀਟਲ ਲੈ ਕੇ ਨਾ ਮੈਂ ਕਿਤੇ ਸਿੱਧਾ ਖਾਣ ਹੀ ਨਾ ਉੱਠ ਜੇ ਕਿਤੇ ਪਤੰਦਰ। ਤੇ ਉਹ ਪਹਿਲੀ ਜਿੱਤ ਹੋ ਗਈ ਹੈ, ਪਰ ਉਹ ਛੋਟੀ ਜਿੱਤ ਆ ਜੇ, ਨੋ ਡਾਊਟ ਜਿੱਤ ਵੱਡੀ ਹੁੰਦੀ ਹੈ, ਬਟ ਜਿਹੜੀ ਵੱਡੀ ਲੜਾਈ ਆ ਆਪਣੀ ਉਹ ਬਾਕੀ ਹੈ। ਉਹ ਲੜਾਈ ਕੀ ਹੈ ਕਿ ਜੋ ਅੱਜ ਤੋਂ ਦੋ ਸਾਲ ਪਹਿਲਾਂ ਦਾ ਸਟੇਟਸ ਸੀ university ਦਾ, ਉਹ ਵਾਪਸ ਆਵੇ। ਇੱਥੋਂ ਦੇ ਚੁਣੇ ਹੋਏ ਬੰਦੇ ਹੀ, ਔਰ ਚੁਣਦਾ ਕੌਣ ਹੈ? ਤੁਸੀਂ ਸਾਰੇ ਜੋ ਇੱਥੋਂ ਦੇ ਸਟੂਡੈਂਟ ਹੋ। ਆ ਵੀ one of the senate member ਹੈ ਬਿੱਲਾ ਵੀ, ਉਹਦੇ ਲਈ ਵੀ ਚਾਰ ਸਾਲ ਪਹਿਲਾਂ ਇੱਕ ਸੰਘਰਸ਼ ਲੜਿਆ ਸੀ ਆਪਾਂ। ਤੋਂ ਖੈਰ ਬਾਕੀ ਕਿਉਂਕਿ ਆਪਾਂ ਸਾਰੇ ਗੱਲਾਂ ਕਰਾਂਗੇ ਕਿ ਡਿਬੇਟ ਵਾਂਗੂ ਵੀ, ਉਹ ਸੰਘਰਸ਼ ਬਾਕੀ ਹੈ। ਮੈਂ ਇੱਕ ਗੱਲ ਕਹਿ ਦਿਆਂ, ਉਸ ਵੱਡੇ ਸੰਘਰਸ਼ ਨੂੰ ਜਿੱਤਣ ਲਈ, ਕਿਉਂਕਿ ਉਹ ਸਾਡਾ ਕੇਂਦਰ ਸਰਕਾਰ ਨਾਲ ਹੈ ਔਰ ਆ ਪੰਜਾਬ ਵਾਲਿਆਂ ਨੂੰ ਬਹੁਤ ਡਰਾਮੇ ਕਰ ਚੁੱਕੇ ਨੇ, ਚਾਹੇ ਕੋਈ ਵੀ ਸਰਕਾਰ ਰਹੀ ਹੋਵੇ, ਅਕਾਲੀ bjp ਦੀ, ਕਾਂਗਰਸ ਦੀ ਜਾਂ ਆ ਹੁਣ ਵਾਲੇ ਇਨਕਲਾਬੀਆਂ ਦੀ। ਇਹਨਾਂ ਨੇ ਸਿਰਫ ਕਹਿਣਾ ਸੀ ਮਤਾ ਪਾ ਦਿੰਨੇ ਆ, ਅਸੀਂ ਤੁਹਾਡੇ ਵਾਸਤੇ ਆ ਕੇ ਬਿਆਨ ਦੇ ਦਿੰਨੇ ਆ। ਉਹ ਬੰਦਿਓ ਰੱਬ ਦਿਓ, ਤੁਹਾਨੂੰ ਅਸੀਂ ਚੁਣਿਆ, ਅੱਗੇ ਲੱਗ ਕੇ ਲੜੋ। ਇਹ ਪੰਜਾਬ ਦੀ ਧਰੋਹਰ ਹੈ university, ਔਰ ਜਿਵੇਂ ਇਹਨਾਂ ਨੇ ਕਿਹਾ ਕਿ ਪੰਜਾਬ ਦੀ ਤਾਂ ਹੈ ਹੀ ਹੈ ਧਰੋਹਰ, ਨਾਲ ਨਾਲ ਹਿਮਾਚਲ ਤੇ ਹਰਿਆਣੇ ਦੇ ਬੱਚੇ ਵੀ ਇੱਥੇ ਪੜ੍ਹਦੇ ਨੇ। ਤਾਂ ਅਸੀਂ ਸਾਰਿਆਂ ਨੂੰ ਕਵਾਂਗੇ ਕਿ ਡਟ ਕੇ ਸਾਥ ਦਿਓ ਜੇ university ਬਚਾਉਣੀ ਹੈ। ਔਰ ਮੈਂ ਇਸ ਫਰਜ਼ੀ ਕਹਿ ਲਓ ਜਾਂ ਜੋ ਵੀ ਕਹਿ ਲਓ, ਇਹ ਜਿੰਨੇ ਵੀ ਪੋਲੀਟੀਸ਼ੀਅਨ ਨੇ ਇਸ university ਚੋਂ ਵੀ ਪੜ੍ਹ ਕੇ ਗਏ ਨੇ, ਬੰਦੇ ਦੇ ਪੁੱਤ ਬਣ ਕੇ ਨਾਲ ਲੱਗੋ ਸਾਰਿਆਂ ਦੇ। ਔਰ ਜਿੱਥੇ ਬੈਠਣਾ ਪੈਂਦਾ, ਜੇ ਐਜੂਕੇਸ਼ਨ ਮਿਨਿਸਟਰੀ ਅੱਗੇ ਬੈਠੋ ਦਿੱਲੀ ਜਾ ਕੇ, ਚਾਂਸਲਰ ਆਪਣਾ ਉਪ ਰਾਸ਼ਟਰਪਤੀ ਹੈ ਨਾ, ਬੈਠੇ ਸਾਹਮਣੇ ਸਰਕਾਰ, ਸਾਰਾ ਪੰਜਾਬ, ਹਰਿਆਣਾ, ਹਿਮਾਚਲ ਬੈਠਣਗੇ ਨਾਲ ਆ ਕੇ। ਤੇ ਜੇ ਨਹੀਂ ਤਾਂ ਡਰਾਮੇ ਨਾ ਕਰੋ। ਉਹਦੇ ਲਈ ਦਸ ਤਰੀਕ ਨੂੰ, ਆਹ ਦਸ ਤਰੀਕ ਨੂੰ ਇਕੱਠ ਰੱਖਿਆ ਗਿਆ university, ਔਰ ਇਹ university ਬੰਦ ਹੋਊਗੀ। ਔਰ ਅਸੀਂ ਯੂਨੀਅਨਾਂ ਨੂੰ, ਸਾਰੀਆਂ ਯੂਨੀਅਨਾਂ ਨੂੰ, ਇਹ ਸਾਰੇ ਮੁੰਡੇ ਮਿਲਣ ਵੀ ਜਾਣਗੇ, ਇਹਨਾਂ ਦੀ ਕਮੇਟੀ, ਅਸੀਂ ਆਣੇ ਆ ਆਓ, ਤੁਹਾਡੇ ਤੁਸੀਂ ਨਹੀਂ ਤੇ ਤੁਹਾਡੇ ਬੱਚੇ ਨੇ ਇੱਥੇ, ਤੇ ਜੇ ਤੁਹਾਡੀ ਪਹਿਚਾਨ ਖੋਹ ਲਈ ਤੇ ਤੁਹਾਡੇ ਬੱਚੇ ਤੁਹਾਡੇ ਸੰਘਰਸ਼ ਨੂੰ ਅੱਗੇ ਲਿਜਾ ਸਕਣਗੇ।
ਨਹੀਂ ਨਾ ਤਾਂ ਫਿਰ ਆਓ ਇੱਥੇ। ਔਰ ਚੰਡੀਗੜ੍ਹ university ਦਾ ਇਹ ਵੀ ਬੰਦ ਕਰ ਲੈਣਗੇ, ਉਸ ਦਿਨ ਚੰਡੀਗੜ੍ਹ ਬੰਦ ਹੁੰਦਾ ਨਜ਼ਰ ਆਉਣਾ ਚਾਹੀਦਾ ਜੇ ਆਉਂਗੇ ਤੁਸੀਂ ਤਾਂ।
ਧਰਨੇ ਵਿੱਚ ਸ਼ਾਮਲ ਸੰਘਰਸ਼ ਕਰ ਰਹੇ ਪੀਯੂ ਦੇ ਵਿਦਿਆਰਥੀਆਂ ਨੂੰ ਵੀ ਇਸ ਮੌਕੇ ਬੋਲਣ ਅਤੇ ਆਪਣਾ ਪੱਖ ਰੱਖਣ ਦਾ ਮੌਕਾ ਦਿੱਤਾ ਗਿਆ। ਇਸੇ ਦੌਰਾਨ ਇੱਕ ਕੁੜੀ ਨੇ babbu mann ਦੀ ਹਾਜ਼ਰੀ ਵਿੱਚ ਉਹਨਾਂ ਦੇ ਮੁੱਖ ਮੰਤਰੀ ਯਾਰ bhagwant mann ਵੱਲ ਨਿਸ਼ਾਨਾ ਸੇਧ ਦਿੱਤਾ। ਵਿਦਿਆਰਥਣ ਦਾ ਸਵਾਲ ਤਾਂ ਵਾਜਬ ਸੀ ਕਿ ਅੱਜ ਰੌਲਾ ਪਾ ਰਹੀ ਆਮ ਆਦਮੀ ਪਾਰਟੀ ਤੇ bhagwant mann ਉਦੋਂ ਕਿੱਥੇ ਸਨ ਜਦੋਂ ਦੋ ਹਜ਼ਾਰ ਬਾਈ ਵਿੱਚ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ panjab university ਦੇ ਕੇਂਦਰੀਕਰਨ ਦਾ ਐਲਾਨ ਕੀਤਾ ਸੀ।
bhagwant mann ਨੇ ਜਿਵੇਂ ਹੁਣ ਮਤਲਬ ਕਹਿਤਾ ਵੀ ਮੈਂ ਤਾਂ ਪੇਪਰ ਵਰਕ ਲੈ ਕੇ ਆ ਗਿਆ ਜੀ, ਇਹ ਤਾਂ ਬਹੁਤ ਗਲਤ ਹੈ, ਹੋ ਹੀ ਨਹੀਂ ਸਕਦਾ, ਗੈਰ ਕਾਨੂੰਨੀ ਹੈ, ਅਨਕਨਸਟੀਟਿਊਸ਼ਨਲ ਹੈ, ਬਹੁਤ ਸਾਰੇ ਸ਼ਬਦ ਉਹਨਾਂ ਨੇ ਵਰਤੇ। ਮਤਲਬ ਦੋ ਹਜ਼ਾਰ ਬਾਈ ਦੇ ਵਿੱਚ ਅਮਿਤ ਸ਼ਾਹ ਨੇ ਬਿਆਨ ਦਿੱਤਾ ਸੀਗਾ ਵੀ ਅਸੀਂ panjab university ਦਾ ਕੇਂਦਰੀਕਰਨ ਕਰਾਂਗੇ। ਉਦੋਂ bhagwant mann, ਆਮ ਆਦਮੀ ਪਾਰਟੀ ਸਰਕਾਰ ਕੀ ਕਰਦੀ ਪਈ ਸੀਗੀ? ਉਦੋਂ ਇਹਨਾਂ ਨੇ ਬਾਰਾਂ ਸੌ ਮਾਰਚ ਕਰਦੇ ਵਿਦਿਆਰਥੀਆਂ ਦੇ ਉੱਤੇ ਪੰਜਾਬ ਪੁਲਿਸ ਵੱਲੋਂ ਲਾਠੀਚਾਰਜ ਕਰਵਾਇਆ, ਸਿਵਲ ਯੂਨੀਫਾਰਮ ਦੇ ਵਿੱਚ ਤੇ ਦੂਜੀ ਯੂਨੀਫਾਰਮ ਦੇ ਵਿੱਚ। ਉਹਨਾਂ ਨੇ ਧੂ ਧੂ ਕੇ ਕੁੱਟਿਆ ਸਾਨੂੰ। ਸਾਡੇ ਉੱਤੇ, ਅਸੀਂ ਆਪਣੇ ਪਿੰਡੇ ਤੇ ਪੰਜਾਬ ਪੁਲਿਸ ਦੀਆਂ ਜਿਹੜੀਆਂ ਲਾਠੀਆਂ ਨੇ, ਡਾਂਗਾਂ ਨੇ, ਉਹ ਹੰਢਾਈਆਂ ਨੇ। ਪੰਜਾਬ ਪੁਲਿਸ ਦਾ ਅਸਲ ਕਰੈਕਟਰ ਇਹ ਹੈ। ਅੱਜ bhagwant mann ਕਹਿ ਰਿਹਾ ਵੀ ਅਸੀਂ ਤਾਂ ਤੁਹਾਡੇ ਨਾਲ ਖੜੇ ਆ। ਕੀ bhagwant mann ਕੋਲ ਇੰਨੀ ਤਾਕਤ ਨਹੀਂ ਹੈਗੀ ਵੀ ਇੱਥੇ ਆ ਕੇ ਧਰਨੇ ਤੇ ਬੈਠੇ? ਜਦੋਂ ਉੱਥੇ ਕੇਜਰੀਵਾਲ ਨੂੰ ਗ੍ਰਿਫਤਾਰ ਕਰਦੇ ਨੇ, ਉਦੋਂ ਫਟਾਫਟ ਸਾਰੇ ਪਹੁੰਚ ਜਾਂਦੇ ਨੇ ਉੱਥੇ।
ਉਹ ਸਾਰੇ ਜਾਂਦੇ ਉਦੋਂ।
ਕੀ ਉਹਨਾਂ ਦਾ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੀ ਵਿਰਾਸਤੀ university ਦੇ ਨਾਲ ਇੰਨਾ ਸਰੋਕਾਰ ਨਹੀਂ ਹੈਗਾ ਵੀ ਉਹ ਆ ਕੇ ਧਰਨਾ ਲਾ ਦੇਣ?
ਇੱਥੋਂ ਪਤਾ ਲੱਗਦਾ ਬੇਟਾ ਉਹ ਸੀਰੀਅਸ ਕੇਜਰੀਵਾਲ ਨਾਲ ਹੈ, ਪੰਜਾਬ ਨਾਲ ਨਹੀਂ।
ਵੀ ਉਹ ਅੱਜ ਇਸ ਵੇਲੇ ਇਸ ਵੇਲੇ ਜਿਹੜੀ ਇਸ ਵੇਲੇ ਜਿਹੜੀ ਪੰਜਾਬ ਸਰਕਾਰ ਹੈ, ਉਹ modi ਦੇ
ਮੁੱਖ
ਉਹਦਾ ਇੱਥੇ ਕੋਈ ਮੁੱਖ ਮੰਤਰੀ ਕੋਈ ਮੁੱਖ ਮੰਤਰੀ ਭਾਵੇਂ ਕਿਸੇ ਦੀ ਸਰਕਾਰ ਰਹੀ ਹੋਵੇ, ਕਦੀ ਨਾ ਉਹਨਾਂ ਦੇ ਐਮਐਲਏ ਵੜਿਆ, ਨਾ ਕਦੀ ਮਿਨਿਸਟਰ ਵੜਿਆ।
ਹੱਕ ਵਿੱਚ ਹੈ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ
ਇੱਥੇ ਏਡੀਆਂ ਏਡੀਆਂ ਕਰਪਸ਼ਨਾਂ ਦੇ ਕੇਸ ਚੱਲਣ ਦੇ ਆ ਵਾਈਸ ਚਾਂਸਲਰ ਤੇ। ਇੱਕ ਇੱਕ ਬੰਦਾ ਤਿੰਨ ਤਿੰਨ ਚਾਰ ਚਾਰ ਤਨਖਾਹਾਂ ਲੈਂਦੇ ਆ ਕੈਂਪਸ ਦੇ ਵਿੱਚ। ਹਾਈ ਕੋਰਟ ਦੇ ਵਿੱਚ ਸੀਬੀਆਈ ਇਨਕੁਆਇਰੀ ਦੀਆਂ ਮੰਗਾਂ ਚੱਲਦੀਆਂ ਪਈਆਂ ਨੇ, ਪਰ ਉਹਦੇ ਤੇ ਕੋਈ ਬੋਲ ਨਹੀਂ ਰਿਹਾ। ਤੇ ਹੁਣ ਸੈਂਟਰ ਨੂੰ ਇਹ ਸਾਰਾ ਸੌਂਪ ਕੇ ਵਾਈਸ ਚਾਂਸਲਰ ਕੱਲ੍ਹ ਨੂੰ ਤਬਾਹ ਕਰਦੇ, ਪ੍ਰਾਈਵੇਟਾਈਜ਼ ਕਰਦੇ, ਕੁਝ ਕਰਦੇ, ਆਪਾਂ ਕੁਝ ਨਹੀਂ ਕਰ ਸਕਾਂਗੇ।
ਇਸ ਤੋਂ ਬਾਅਦ ਗਾਇਕ babbu mann ਨੇ ਨਾ ਕੇਵਲ ਆਪਣੇ ਵਿਚਾਰ ਰੱਖੇ, ਸਗੋਂ ਸੰਘਰਸ਼ ਲਈ ਵਿਦਿਆਰਥੀਆਂ ਨੂੰ ਕੁਝ ਨੁਕਤੇ ਵੀ ਸੁਝਾਏ। babbu mann ਨੇ ਆਖਿਆ ਕਿ ਸੰਘਰਸ਼ ਦੌਰਾਨ ਜ਼ਾਬਤੇ ਵਿੱਚ ਰਹਿਣਾ ਬਹੁਤ ਜ਼ਰੂਰੀ ਹੈ ਅਤੇ ਜਿੱਤ ਲਈ ਸੰਘਰਸ਼ ਦਾ ਸ਼ਾਂਤਮਈ ਢੰਗ ਨਾਲ ਚੱਲਣਾ ਵੀ ਬਹੁਤ ਜ਼ਰੂਰੀ ਹੈ।
ਸੰਘਰਸ਼ ਦੀ ਰੂਪਰੇਖਾ ਤਾਂ ਤੁਸੀਂ ਤੈਅ ਕਰਨੀ ਹੈ, ਬਾਕੀ ਸਾਰੇ ਅਸੀਂ ਅਸੀਂ ਤਾਂ ਤੁਹਾਡੇ ਨਾਲ ਹੈ, ਕਿਉਂਕਿ ਤੁਸੀਂ ਸਾਰਾ ਜਿਹੜਾ ਪ੍ਰੋਗਰਾਮ ਕਰਨਾ ਤੁਸੀਂ ਆਪ ਕਰਨਾ ਹੈ। ਹਿਮਾਚਲ, ਹਰਿਆਣਾ ਸਭ ਨੂੰ ਖੁੱਲ੍ਹਾ ਸੱਦਾ ਹੈ। ਦੂਜੀ ਗੱਲ ਇਹ ਹੈ ਵੀ ਜਿਹੜੇ ਲੀਡਰ ਹੈ ਲੋਕਲ, ਬਹੁਤੇ ਚੰਡੀਗੜ੍ਹ ਹੀ ਰਹਿੰਦੇ ਆ। ਇੱਕ ਇੱਕ ਰੁੱਕਾ ਬਣਵਾ ਕੇ ਘਰ ਘਰ ਦੇ ਆਉਣੇ, ਕੱਲ੍ਹ ਨੂੰ ਕੋਈ ਇਹ ਨਾ ਕਹੇ ਮੈਨੂੰ ਪਤਾ ਨਹੀਂ ਲੱਗਾ, ਠੀਕ ਨਾ?
ਆ ਵੀਸੀ ਕਹਿ ਗਈ ਸੀ, ਮੈਨੂੰ ਪਤਾ ਹੀ ਨਹੀਂ ਛੇ ਦਿਨ ਦਾ ਮੁੰਡਾ ਇੱਥੇ ਮਰਨ ਵਰਤੇ ਬੈਠਾ।
ਉਹ ਜਿਹੜੇ ਕਈ ਨੇਤਾ ਵੱਲ ਨਿੱਗਰ ਸਰੀਰ ਦੇ, ਉਹਨਾਂ ਨੂੰ ਕੁਰਸੀਆਂ ਵੀ ਦੇ ਦਾਂਗੇ ਬੈਠਣ ਨੂੰ, ਤੁਸੀਂ ਆਓ। ਕਈ ਵਾਰੀ ਬੰਦੇ ਨੂੰ ਪੈਰਾਂ ਭਾਰ ਬੈਠਣਾ ਔਖਾ ਹੋ ਜਾਂਦਾ ਧਰਨੇ 'ਚ, ਉਹ ਇਸ ਕਰਕੇ ਕੋਈ ਨਹੀਂ। ਔਰ ਦੂਜੀ ਗੱਲ ਇਹ ਇੱਕ ਦਿਮਾਗ 'ਚ ਰੱਖਿਓ ਕਿ ਸੰਘਰਸ਼ ਜੇ ਆਪਾਂ ਪ੍ਰੋਟੈਸਟ ਦਾ ਰਾਹ ਫੜਿਆ ਨਾ, ਇਹ ਸ਼ਾਂਤਮਈ ਰੱਖੇ, ਉਹ ਪੂਰੀ ਕੋਸ਼ਿਸ਼ ਹੁੰਦੀ ਆ ਵਿਗਾੜਨ ਦੀ, ਉੱਥੇ ਹੀ ਖਲਾਰਾ ਪੈਂਦਾ।
ਮਾਨ ਸਾਹਿਬ, ਇਹ ਗੱਲ ਇਹ ਵੇ।
ਬਸ ਇਹ ਜਿੰਨਾ ਚਿਰ ਐ ਰੱਖਾਂਗੇ ਪੰਜਾ, ਕੰਮ ਸਿਰੇ ਲੱਗ ਜਾਏਗਾ। ਥੋੜੀ ਜਿਹੀ ਕਈ ਵਾਰੀ ਵਿੱਚ ਬੰਦੇ ਅਗਰੈਸਿਵ ਹੋ ਜਾਂਦੇ, ਕਈ ਵਾਰੀ ਤੈਸ਼ ਵੀ ਆ ਜਾਂਦੀ ਹੈ, ਪਰ ਜਿਹੜੀ ਵਾਈਜ਼ ਲਾਈਨ ਹੈ ਤੁਹਾਡੀ ਸਟੂਡੈਂਟਸ ਦੀ, ਉਹ ਫਰੰਟ ਲਾਈਨ ਤੇ ਰਹੇ, ਜਿਹੜੇ ਸਬਰ ਤੇ ਜ਼ਾਬਤੇ ਨਾਲ ਕੰਮ ਲੈਣ, ਜਿਨ੍ਹਾਂ ਕੋਲ ਦਲੀਲ ਵੱਡੀ ਹੋਵੇ, ਇਹੀ ਸਭ ਤੋਂ ਜ਼ਰੂਰੀ।
ਵੈਸੇ ਨਾ ਇੱਕ ਕੰਮ ਹੋ ਗਿਆ ਬੱਬੂ ਤੇਰੇ ਆਉਣ ਨਾਲ,
ਦਸ ਤਰੀਕ ਦੀ ਕਾਲ।
ਹਾਂਜੀ,
ਇੱਕ ਕੰਮ ਹੋ ਗਿਆ ਸਾਡਾ। ਹੁਣ ਬੱਬੂ ਆ ਗਿਆ ਨਾ, ਹੁਣ ਕੱਲ ਤੋਂ ਆਰਟਿਸਟ ਵੇਖੋ ਜੇ ਆਉਂਦੇ ਪਿੱਛੇ ਪਿੱਛੇ।
ਦਸ ਤਰੀਕ ਬਾਰੇ ਬੋਲ ਦਿਓ ਜੀ।
ਯਾਰ ਅੱਜ
ਬਾਈ, ਦਸ ਤਰੀਕ ਨੂੰ
ਇਹੀ ਕਹਿਣ ਲੱਗੇ ਸੀ ਬਾਈ।
ਆ live ਠੀਕ ਹੈ ਬਾਈ, ਬਾਈ ਤੋਂ ਅੱਗੇ ਵੀਡੀਓ ਪਾਉਣੀ ਵੀਡੀਓ।
ਪੰਜਾਬ university ਵਿੱਚ ਇਕੱਠ ਆ।
ਦਸ ਤਰੀਕ ਨੂੰ ਨਹੀਂ, ਇਹ ਚਾਚੇ ਦਾ ਫੋਨ ਲੜਦਾ, ਇਹ ਤਾਂ ਇਹ ਦੂਰ ਤੱਕ ਜਾਣਾ, ਇਹ ਸਾਰਾ live.
ਹਾਂ ਹਾਂ, ਇਹੀ ਹੈ, ਇਹੀ ਹੈ, ਆ ਆ ਇਹੀ ਹੈ।
ਨਹੀਂ, ਇਹਦੇ ਇਹਦੇ ਵਾਲੇ ਤਾਂ ਇਹਦਾ ਉਹ ਜਿਹੜਾ ਆਪਣਾ ਇਹਦੀ ਜਿਹੜੀ ਉਹ ਕਈ ਸੌ ਮਿਲੀਅਨ ਗਈ ਆ, ਉਹ ਬਈ ਉੱਚੀ ਨਹੀਂ
ਨਾ, ਹੁਣ ਵੀ ਬੋਲਣ ਦੋ, ਹੁਣ ਵੀ ਬੋਲਣ ਦੋ।
ਉਹ ਵੀ ਐਂ ਹੀ ਕਰਨਾ ਆਪਾਂ, ਐਂ ਹੀ ਕਰਨਾ, ਇਹ ਪਾਣੀ ਵਾਂਗੂ ਇਹ ਵੀ ਬਚਾਉਣਾ।
ਉੱਚੀ ਨਹੀਂ ਜੇ ਬੋਲਣਾ ਕਿਸੇ ਨੇ, ਉਹ ਨਹੀਂ ਵੱਜ ਜਾਣੀ ਹੈ। ਕੀ ਹੁੰਦਾ ਨਾ, ਸੰਘਰਸ਼ ਨੂੰ ਸ਼ੁਰੂ ਕਰਨਾ ਔਖਾ ਹੁੰਦਾ, ਹੌਲੀ ਹੌਲੀ ਕਾਫਲਾ ਜੁੜਦਾ ਹੁੰਦਾ।
ਦਸ ਤਰੀਕ ਵਾਲਾ ਬੋਲ।
ਬੜੇ ਹਾਲੇ ਝੋਲੇ ਆਉਣਗੇ ਤੁਹਾਨੂੰ, ਬਹੁਤ ਲੋਕ ਪਹਿਲਾਂ ਭੱਜਣਗੇ ਨਾਲ, ਫਿਰ ਪਿੱਛੇ ਨੂੰ ਵੀ ਭੱਜਣਗੇ, ਪਰ ਫਿਰ ਅਖੀਰ 'ਚ ਸਬਰ ਵਾਲੇ ਰਹਿ ਜਾਂਦੇ ਹੁੰਦੇ। ਜਾਬਤਾ ਨਾ ਛੱਡਿਓ, ਬਸ ਮੈਂ ਤਾਂ ਤੁਹਾਨੂੰ ਇੱਕੋ ਗੱਲ ਕਹੂੰਗਾ, ਇਹੀ ਜਿੱਤ ਹੈ। ਔਰ ਦਸ ਤਰੀਕ ਨੂੰ ਜਿੰਨੇ ਵੀ ਸੱਜਣ ਆ ਸਕਦੇ ਆ, ਦੂਰ ਦਰਾਡਿਓ ਨੇੜਿਓਂ, ਜ਼ਰੂਰ ਪਹੁੰਚੋ ਇੱਥੇ।
ਅੱਛਾ, ਜਦ ਤੁਸੀਂ ਹੁੰਦੇ ਸੀ, ਤੁਹਾਡੇ ਵੇਲੇ ਐ ਕੁੜੀਆਂ ਦਾ ਹੌਸਲਾ ਹੁੰਦਾ ਸੀ, ਵੇਖ ਕਿਵੇਂ ਬੈਠੀ ਹੈ ਕੁੜੀ ਸਾਡੀ।
ਤਾਂ ਸਾਡੇ ਵਾਲੇ ਕੱਢ ਕੱਢ ਬੋਲੀ ਪਾਉਂਦੇ ਆ ਜੀ, ਐਂ ਪਾਉਂਦੇ ਬੋਲੀ
ਫਸਟ ਈਅਰ ਜਾਂ ਸੈਕੰਡ ਈਅਰ?
ਇਸ ਤੋਂ ਇਸ ਤੋਂ ਵੱਧ ਸੀ, ਇਸ ਤੋਂ ਵੱਧ ਸੀ ਤੇ
ਕੱਢ ਹੈ। ਹੁਣ ਕਈ ਵਾਰੀ
ਅੱਛਾ,
ਬਹੁਤ ਜੋਸ਼ ਸੀ ਜੀ ਉਦੋਂ।
ਸਟੂਡੈਂਟ ਥੋੜੇ ਵਿੱਚ ਵਿੱਚ ਨਾ ਕਾਫਲੇ 'ਚ
ਬਟ ਇਹਨਾਂ ਦੀ ਜ਼ਹਿਨੀ ਲੈਵਲ ਕਮਾਲ ਹੈ, ਉਦੋਂ ਵੀ ਹੋਊਗਾ ਜੋ ਅਸੀਂ ਪਹਿਲਾਂ।
ਇਹ ਐਕਟਿਵਿਜ਼ਮ ਹੁਣ ਜ਼ਿਆਦਾ ਹੈ, ਉਦੋਂ ਗਰਲਜ਼ ਐਕਟਿਵਿਜ਼ਮ ਘੱਟ ਸੀ।
ਓਕੇ,
babbu mann ਆਪਣੀ ਗੱਲ ਬੇਬਾਕੀ ਨਾਲ ਕਹਿਣ ਲਈ ਜਾਣਿਆ ਜਾਂਦਾ ਹੈ, ਫਿਰ ਉਹ ਚਾਹੇ ਸਟੇਜ ਹੋਵੇ ਅਤੇ ਚਾਹੇ ਕਿਤੇ ਹੋਰ ਮੌਕੇ ਉੱਤੇ। ਵਿਦਿਆਰਥੀਆਂ ਦੇ ਇਸ ਧਰਨੇ ਦੌਰਾਨ ਵੀ ਉਹਨਾਂ ਆਪਣਾ ਕਲਾਕਾਰ ਭਾਈਚਾਰਾ ਵੀ ਨਹੀਂ ਬਖਸ਼ਿਆ। ਉਹਨਾਂ ਆਖਿਆ ਕਿ ਜੇ ਗਾਇਕ ਕਲਾਕਾਰ ਚੰਡੀਗੜ੍ਹ ਤੇ ਮੋਹਾਲੀ ਵਿੱਚ ਰਹਿੰਦੇ ਹੋਏ ਵੀ ਹਮਾਇਤ ਵਿੱਚ ਨਹੀਂ ਆਉਂਦੇ, ਧਰਨੇ ਵਿੱਚ ਸ਼ਮੂਲੀਅਤ ਨਹੀਂ ਕਰਦੇ, ਤਾਂ ਆਹ ਜੋ ਵਿਦਿਆਰਥੀ panjab university ਦੀ ਲੜਾਈ ਲੜ ਰਹੇ ਨੇ, ਉਹ ਵੀ ਆਪਣੇ ਵਿਆਹਾਂ ਵਿੱਚ ਗਾਇਕਾਂ ਨੂੰ ਨਾ ਸੱਦਣ ਦਾ ਫੈਸਲਾ ਲੈ ਲੈਣ। ਜੇ ਅਜਿਹਾ ਹੋ ਗਿਆ ਤਾਂ ਇਹੋ ਗਾਇਕ ਤੂੜੀ ਵੇਚਦੇ ਫਿਰਨਗੇ ਅਤੇ ਇਹਨਾਂ ਦੀਆਂ ਡਿਫੈਂਡਰ ਗੱਡੀਆਂ ਬੈਂਕਾਂ ਵਾਲਿਆਂ ਨੇ ਲੈ ਜਾਣੀਆਂ।
ਇੱਕ ਆਖਰੀ ਅਪੀਲ, ਇੱਕ ਇੱਕ ਅਪੀਲ ਕਰਨਾ ਚਾਹਾਂਗੇ ਜੋ ਵੀ ਲੋਕ ਦੇਖ ਰਹੇ ਨੇ।
ਇਹ ਮੁੱਦਾ ਹੀ
ਅੱਜ ਅਸੀਂ ਸਭ ਤੋਂ ਵੱਧ ਉਮੀਦ ਇਸ ਸੰਘਰਸ਼ ਵਿੱਚ ਸਾਡੇ ਨਾਲ ਸ਼ਾਮਲ ਹੋਣ ਦੀ ਪੰਜਾਬ ਦੇ ਲੋਕਾਂ ਤੋਂ ਕਰਦੇ ਹਾਂ, ਇਨਸਾਫ ਪਸੰਦ ਲੋਕਾਂ ਤੋਂ, ਕਲਾਕਾਰਾਂ ਤੋਂ।
ਬਿਲਕੁਲ। ਨਹੀਂ ਨਹੀਂ ਨਹੀਂ, ਤੁਸੀਂ ਗਾਉਣ ਵਾਲਿਆਂ ਨੂੰ ਵੀ ਬੁਲਾਓ, ਇਹ ਗੱਪਾਂ ਬਹੁਤ ਮਾਰਦੇ ਆ, ਬੰਦੂਕਾਂ ਚੱਕੀ ਫਿਰਦੇ ਆ, ਗੰਡਾਸੇ ਹੱਥਾਂ 'ਚ, ਡਰਦੇ ਨਹੀਂ, ਸਿਸਟਮ ਥਾਣੇਦਾਰ ਪੁੱਛ ਕੇ ਲੱਗਦਾ।
ਹਾਂ।
ਉਹ ਮਤਲਬ ਹੁਣ ਇਹਨਾਂ ਨੂੰ ਵੀ ਆਉਣਾ ਪੱਤਾ ਪੈਣਾ ਹੀ ਹੈ ਨਾ, ਨਹੀਂ ਤਾਂ ਫਿਰ ਜਿਹੜੇ ਵਿਆਹ 'ਚ ਟੱਕਰਿਆ ਘੇਰ ਲਿਓ। ਆ ਵਿਆਹ ਹੈ ਗਾਂ ਗਾਂ ਹੁਣ ਨਾਲ।
ਤੁਹਾਡੇ ਵਿਆਹ ਤੇ ਕੋਈ ਕਲਾਕਾਰ ਹੋਰ ਵੀ ਲੂਮਨਾ ਹੀ ਨੇ ਜਿਹਨਾਂ ਨੂੰ ਮਤਲਬ।
ਲੋਟ ਇਹ ਸਾਰੇ ਆਉਣਗੇ, ਉਹਨਾਂ ਦੀ ਆਪਣੀ ਜ਼ਿੰਮੇਵਾਰੀ।
ਨਹੀਂ, ਉਹ ਸਿਰਫ ਅਲਮਨਾਈ ਨਹੀਂ, ਸਾਰੇ ਕਲਾਕਾਰ ਆਉਣਗੇ।
ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ।
ਤੁਸੀਂ ਕੱਲ ਤੋਂ ਆ ਜਾਣਗੇ, ਹੁਣ ਆ ਜਾਣਗੇ, ਵੇਖ।
ਜੀਤ ਜਗਜੀਤ ਨੂੰ ਬੁਲਾਓ ਜੀ।
ਨਹੀਂ ਨਹੀਂ, ਤੁਸੀਂ ਤੁਸੀਂ ਜੇ ਕਹੋਗੇ, ਮੇਰੀ ਗੱਲ
ਨਹੀਂ, ਅਸਲ 'ਚ ਇੱਕ ਤਾਂ ਬਈ ਅਸੀਂ ਰੀਚ ਕਰੀਏ, ਇੱਕ ਤੁਸੀਂ ਆਪਦੇ ਲੈਵਲ ਤੇ ਕੁਝ ਕਰ ਸਕਦੇ।
ਮੇਰੀ ਗੱਲ ਦੇਖੋ, ਤੁਸੀਂ ਜੇ ਕਹਿ ਕੇ ਬੁਲਾਓਗੇ ਫਿਰ ਉਹਨਾਂ ਦਾ ਆਉਣਾ ਕੀ ਹੈ?
ਹੂੰ।
ਉਹ ਆਪ ਕਿਉਂ ਨਹੀਂ ਆਊਗਾ?
ਹਾਂ, ਇਹ ਵੀ ਗੱਲ ਸਹੀ ਆ।
ਕਲਾਕਾਰ ਨੂੰ ਆਉਣਾ ਪਊਗਾ ਨਾ।
ਉਹਨਾਂ ਨੂੰ ਖੁਦ ਵੀ ਸ਼ਰਮ ਆਉਣੀ ਚਾਹੀਦੀ ਹੈ, ਹਿੱਸੇ ਪੰਜਾਬ ਦੇ ਨੇ।
ਹੁਣ ਤੁਹਾਡੇ ਤੁਹਾਡੇ ਵਿਆਹ ਤੇ ਨੱਚਣਾ, ਖਾੜੇ ਲਾਉਣੇ ਆ, ਰੁਪਈਏ ਕਿੱਥੋਂ ਆਉਣੇ ਗਾਉਣ ਵਾਲੇ ਨੇ?
ਜਦੋਂ ਗੈਰਤਾਂ ਦੀ ਲੜਾਈ ਹੋਵੇ ਉਦੋਂ ਸੱਦਦੇ ਰਹਿ।
ਇਹਦਾ ਤੂੜੀ ਵੇਚਣ ਲੱਗ ਜਾਣਗੇ ਜੇ ਤੁਸੀਂ ਹੜਤਾਲ ਕਰਤੀ। ਜੇ ਜੇ ਨਵੇਂ ਵਿਆਹ ਕਰਾਉਣ ਨੇ ਕਹਿਤਾ ਵੀ ਅਸੀਂ ਗਾਉਣ ਵਾਲਾ ਬੁਲਾਉਣਾ ਕੋਈ ਨਹੀਂ, ਬਈ ਤੁਹਾਨੂੰ ਦੇਖਿਓ ਆ ਸਾਰੀਆਂ ਡਿਫੈਂਡਰਾਂ ਬੈਂਕਾਂ ਵਾਲੇ ਚੱਕ ਲੈ ਜਾਣੀਆਂ।
ਅੱਜ ਅੱਜ ਯਾਰ ਲਾਈਨ ਚਲਾਈ ਰੱਖੋ।
ਪੰਜਾਬ ਯੂਨੀਵਰਸਿਟੀ ਵਿੱਚ ਚੱਲਦੇ ਇਸ ਵਿਦਿਆਰਥੀ ਸੰਘਰਸ਼ ਦੀ ਹਮਾਇਤ ਵਿੱਚ ਪੁੱਜੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ channi ਨੇ ਦੇਖੋ ਕਿਵੇਂ ਆਪਣੀ ਗੱਲ ਆਪਣੇ ਹੀ ਅੰਦਾਜ਼ ਵਿੱਚ ਰੱਖੀ।
ਹਰ ਗਰੀਬ ਵਾਸਤੇ, ਹਰ ਮਿਡਲ ਕਲਾਸ ਫੈਮਿਲੀ ਵਾਸਤੇ, ਆਪਣੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ ਜੇ ਕੋਈ ਇੱਕ ਸਭ ਤੋਂ ਵਧੀਆ ਸਹਾਰਾ ਹੈ ਤਾਂ ਉਹ ਪੰਜਾਬ ਯੂਨੀਵਰਸਿਟੀ ਹੈ। ਇਸ ਯੂਨੀਵਰਸਿਟੀ ਨੂੰ ਖਤਮ ਕਰਨ ਦੇ ਇੱਕ ਬਹੁਤ ਹੀ ਵਿਉਂਤਬੰਦੀ ਤਰੀਕੇ ਦੇ ਨਾਲ ਇਸ ਨੂੰ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇੱਥੇ ਜਿਹੜੇ ਡੈਮੋਕ੍ਰੈਟਿਕ ਲੋਕਤੰਤਰਿਕ ਪ੍ਰਕਿਰਿਆ ਹੈ ਉਸ ਨੂੰ ਖਤਮ ਕੀਤਾ ਜਾ ਰਿਹਾ ਹੈ ਤੇ ਸਰਕਾਰ ਆਪਣੇ ਹੱਥ ਠੋਕ ਕੇ ਬਣਾ ਕੇ ਅੱਗੇ ਨੂੰ ਇਹ university ਚਲਾਏਗੀ। rss ਦਾ ਇੱਥੇ ਬੋਲਬਾਲਾ ਹੈ, ਹਰ ਕੁਝ rss ਦੇ ਮਨਸੇ ਦੇ ਨਾਲ ਹੁੰਦਾ ਹੈ। ਇਕਾਨਵੇਂ ਮੈਂਬਰੀ senate ਨੂੰ ਤੋੜ ਕੇ ਇਕੱਤੀ ਮੈਂਬਰੀ ਕਰ ਦਿੱਤੀ ਗਈ ਹੈ ਤੇ ਉਹਦੇ ਵਿੱਚ ਜਿਹੜੇ ਇਲੈਕਟਿਡ ਰਿਪਰੈਜ਼ੈਂਟੇਟਿਵ ਸੀਗੇ, ਆਮ ਲੋਕਾਂ ਵਿੱਚੋਂ ਗ੍ਰੈਜੂਏਟਸ ਚੋਂ ਆਉਂਦੇ ਸੀ, ਉਹ ਖਤਮ ਕਰ ਦਿੱਤੇ ਹੈ ਤੇ ਜਿਹੜੀ ਇੱਥੇ ਦੀ syndicate ਹੈ ਉਹ ਸਾਰੀ ਹੀ ਨੋਮੀਨੇਟਿਡ ਕਰ ਦਿੱਤੀ ਗਈ ਹੈ, ਉਹਦੇ 'ਚ ਇਲੈਕਸ਼ਨ ਦੀ ਕੋਈ ਗੱਲ ਨਹੀਂ ਰੱਖੀ ਗਈ। ਪੰਜਾਬ ਦੀ ਯੂਨੀਵਰਸਿਟੀ ਹੈ, ਪੰਜਾਬ ਯੂਨੀਵਰਸਿਟੀ ਦਾ ਨਾਮ ਹੈ, ਫਿਰ ਚੰਡੀਗੜ੍ਹ ਲਿਆਂਦੀ ਗਈ ਤਾਂ ਕਿ ਚਾਰੇ ਪਾਸੇ ਦੇ ਲੋਕ ਇੱਥੇ ਆ ਕੇ ਪੜ੍ਹ ਲੈਣ। ਹੁਣ ਗ੍ਰੈਜੂਏਟਸ ਦੀ ਜਿਹੜੀ ਇੱਥੇ ਵੋਟ ਹੈ, ਉਹਨਾਂ ਦਾ ਜਿਹੜਾ ਰਾਈਟ ਸੀਗਾ ਇਕਾਨਵੇਂ ਮੈਂਬਰੀ ਉਹਦੇ ਵਿੱਚ ਉਹ ਭੰਗ ਕਰ ਦਿੱਤਾ ਗਿਆ ਹੈ। ਹੌਲੀ ਹੌਲੀ ਪੰਜਾਬ ਨੂੰ ਇਹਦੇ ਵਿੱਚੋਂ ਕੱਢਿਆ ਜਾ ਰਿਹਾ ਹੈ। ਇਹ ਹੀ ਨਹੀਂ, ਪੰਜਾਬ ਦੇ ਵਿੱਚ ਅਨਡਿਕਲੇਅਰਡ ਯੂਟੀ ਪੰਜਾਬ ਨੂੰ ਅੱਜ ਬਣਾ ਦਿੱਤਾ ਗਿਆ ਹੈ। ਤੁਸੀਂ ਦੇਖੋਗੇ ਪੰਜਾਹ ਕਿਲੋਮੀਟਰ ਦੀ ਹੱਦ ਤੱਕ ਬੀਐਸਐਫ ਆ ਗਈ ਹੈ। ਬੀਬੀਐਮਬੀ ਤੇ ਕਬਜ਼ਾ ਕੇਂਦਰ ਸਰਕਾਰ ਨੇ ਕਰ ਲਿਆ, ਹੁਣ ਸਾਡੀ ਆ ਪੰਜਾਬ ਯੂਨੀਵਰਸਿਟੀ ਤੇ ਕਰ ਲਿਆ। ਇਸੇ ਤਰ੍ਹਾਂ ਦਾ ਅਦਾਰਾ ਐਸਜੀਪੀਸੀ ਹੈ, ਇਸੇ ਤਰ੍ਹਾਂ ਦਾ ਅਦਾਰਾ ਪੀਏਯੂ ਹੈ, ਜਿਨ੍ਹਾਂ ਦੇ ਬਾਹਰਲੇ ਪਾਸੇ ਵੀ ਅਦਾਰੇ ਹੈਗੇ ਹੈ।
ਉਹਨਾਂ ਨੂੰ ਵੀ ਹੌਲੀ ਹੌਲੀ ਇਹ ਕਬਜ਼ੇ 'ਚ ਕਰ ਲੈਣਗੇ। ਸੋ ਸਾਡੀ ਮੰਗ ਇਹ ਹੈ ਕਿ ਜਿਹੜੀ ਇਕਾਨਵੇਂ ਮੈਂਬਰੀ ਜਿਹੜੀ ਸਿਸਟਮ ਸਾਲਾਂ ਤੋਂ, ਦਹਾਕਿਆਂ ਬੱਧੀ ਚੱਲਦਾ ਆਇਆ ਹੈ, ਸੈਂਕੜੇ ਸਾਲਾਂ ਤੋਂ ਪਹਿਲਾਂ ਤੋਂ ਚੱਲਦਾ ਆਇਆ, ਉਸ ਨੂੰ ਦੁਬਾਰੇ ਤੋਂ ਰਿਵਾਈਵ ਕੀਤਾ ਜਾਵੇ, ਉਸ ਨੂੰ ਖਤਮ ਨਾ ਕੀਤਾ ਜਾਵੇ। ਮੈਂ ਸਾਰੀਆਂ ਪੰਜਾਬ ਦੀਆਂ ਰਾਜਨੀਤਿਕ university ਪਾਰਟੀਆਂ ਨੂੰ ਕਹਿਣਾ ਕਿ ਰਾਜਨੀਤੀ ਤੋਂ ਉੱਪਰ ਹਟ ਕੇ ਆਪਣੇ ਅਦਾਰੇ ਨੂੰ ਬਚਾਓ। ਇਹ ਜਿਹੜੇ ਇੱਕ ਜਰਵਾਣਾ, ਇੱਕ ਨਾਦਰਸ਼ਾਹੀ ਐਲਾਨ ਕੇਂਦਰ ਵੱਲੋਂ ਕੀਤਾ ਜਾ ਰਿਹਾ, ਇਹਨਾਂ ਨੂੰ ਚਾਹੀਦਾ ਸੀ ਪਹਿਲਾਂ ਪੰਜਾਬ ਦੀ ਵਿਧਾਨ ਸਭਾ 'ਚ ਗੱਲ ਲੈ ਕੇ ਜਾਂਦੇ, ਪੰਜਾਬ ਦੇ ਸਰਕਾਰ ਤੇ ਵਿਧਾਨ ਸਭਾ ਤੋਂ ਪੁੱਛਿਆ ਜਾਣਾ ਚਾਹੀਦਾ ਸੀ, ਉਹ ਵੀ ਨਹੀਂ ਪੁੱਛਿਆ। ਇਹ ਗੱਲ ਵੱਖਰੀ ਹੈ ਕਿ ਪੰਜਾਬ ਦੀਆਂ ਸਰਕਾਰਾਂ ਵੀ ਜ਼ਿੰਮੇਵਾਰ ਹੈ, ਉਹ ਇਸ ਨੂੰ ਅਦਾਰੇ ਨੂੰ ਪੈਸੇ ਨਹੀਂ ਦਿੰਦੀਆਂ। ਆ ਮੌਜੂਦਾ ਸਰਕਾਰ ਨੂੰ ਚਾਹੀਦਾ ਕਿ ਇਸ ਦੀ ਸਹੀ ਪੈਰਵਾਈ ਕਰੇ ਤੇ ਹਾਈ ਕੋਰਟ ਵਿੱਚ ਵੀ ਕੇਸ ਲੜੇ। ਤੇ ਨਾਲ ਨਾਲ ਜਿਹੜਾ ਇੱਥੇ ਮੈਂ ਅੱਜ ਵੀਸੀ ਨਾਲ ਗੱਲ ਕੀਤੀ ਹੈ, ਮੈਂ ਅੱਜ ਵੀ ਪੰਜਾਬ university ਦਾ ਸਟੂਡੈਂਟ ਹਾਂ, ਕੱਲ੍ਹ ਹੀ ਮੇਰੀ ਡੇਟ ਸ਼ੀਟ ਆਈ ਹੈ ਪਬਲਿਕ ਐਡਮਿਨਿਸਟ੍ਰੇਸ਼ਨ ਦੀ ਮਾਸਟਰ ਡਿਗਰੀ ਦਾ। ਮੇਰਾ ਉਨੱਤੀ ਤਰੀਕ ਨੂੰ ਪੇਪਰ ਪਹਿਲਾ ਹੈ ਥਰਡ ਸਮੈਸਟਰ ਦਾ। ਪਿਛਲੇ ਮਹੀਨੇ ਮੈਂ ਪੇਪਰ ਦੇ ਕੇ ਗਿਆ। ਮੇਰਾ ਮੇਰਾ ਹੀ ਨਹੀਂ, ਲੱਖਾਂ ਲੋਕਾਂ ਦੀਆਂ ਤੰਦਾਂ, ਰੂਹ ਦੀਆਂ ਤੰਦਾਂ university ਦੇ ਨਾਲ ਜੁੜੀਆਂ ਹੋਈਆਂ। ਅਸੀਂ ਇਹਨੂੰ ਬਰਬਾਦ ਹੁੰਦਾ ਨਹੀਂ ਦੇਖ ਸਕਦੇ। ਇਹਦੇ ਵਾਸਤੇ ਅਸੀਂ ਲੜਾਈ ਲੜ।